ਉਹ ਮੇਰੇ ਘਰ ਤੇ ਵੀ ਝੰਡਾ ਲਾ ਦਿਓ ਪਰ RAM ਨੇ ਘਰ ਨਹੀਂ ਆਣਾ ਕਹੋ ਕੇ RAM ਦਾ ਬਾਪੂ ਜਿਹੜਾ ਆ ਉਹ ਮੇਰਾ ਪਿਓ ਆ ਭਗਵਾਨ ਬਾਰਬੀਕਾ ਆ ਉਹ ਬਾਪੂ ਜਿਹੜਾ ਆ ਉਹ ਮੇਰਾ ਪਿਓ ਆ ਭਗਵਾਨ ਬਾਰਬੀਕਾ ਆ ਆਹ ਜਿਹੜਾ ਬਾਪੂ ਜਿਹੜਾ ਆ ਉਹ ਮੇਰਾ ਪਿਓ ਆ ਭਗਵਾਨ ਬਾਰਬੀਕਾ ਆ ਉਹ ਭਟਾ ਮਾਰਿਆ ਸੁਣ ਲੋ ਉਹ ਮੇਰੇ ਘਰ ਦੇ ਵਿੱਚ ਝੰਡਾ ਲਾ ਆ ਗਿਓ ਪਰ RAM ਨੇ ਕੁਝ ਨਹੀਂ ਹੋਣਾ ਕਿਉਂਕਿ RAM ਦਾ ਬਾਪੂ ਜਿਹੜਾ ਆ ਉਹ ਮੇਰਾ ਪੋਪਾ ਭਵਾਨ ਪਾਲ ਵੀਕਾ ਉਹ ਸਿੰਘਾ ਸੁਣ ਲੋ ਪੂਰੀ ਕਾਦੀ ਬਰਬੋਹ ਸਿੰਘ ਖਤਨਾਰਿਕ ਲਿਖਿਆ ਕਿ ਬੇਦੀ ਸੋਦੀ ਲਵਕਸ਼ ਦੀ ਅਲਾਦ ਹੈ ਉਹ ਉੱਥੇ ਲਾਹੌਰ ਚ ਉਹਨਾਂ ਦੀ ਕਬਰਾਂ ਬੜੀਆਂ ਹੋਈਆਂ ਉਹਨਾਂ ਦੀ ਮੈਂ ਸੱਚੀ ਉਹ ਗੱਲ ਤੁਹਾਨੂੰ ਦੱਸਦਾ ਜਿਹੜੀ ਮੈਂ ਪੜ੍ਹ ਕੁਰਪੋਲ ਸਿੰਘ ਦਾ ਜਿੱਤੇ ਨਾ ਫੜ ਕੇ ਤੁਹਾਡਾ ਗਲਾ ਸਾਧੀਆਂ ਕਰਦੀਆਂ ਉਹ ਮਾਲਕ ਕੋਈ ਹੋਰ ਹੀ ਤੋਆ ਫਿਰਦਾ ਮੁੰਡਾ ਉਹਦੇ ਕੋਈ ਰਾਮ ਹੋਰ ਦੁਨੀਆਂ ਫਿਰਦਾ ਇਹਦਾ ਹੋਰ ਕਿਹੜਾ ਨਾਮ ਹੈ ਗਰਵਾਨੀ ਵਾਲਾ ਰਾਮ ਹੈ ਕਿ ਜੁੱਤੀਆਂ ਦੇ ਜੱਫੇ ਦਾ ਰਾਮ ਹੈ ਇਹਦਾ ਪਤਾ ਪਾਇਤਾ ਕਰਕੇ ਲਾ ਦਿਓ ਫੇ ਮੈਂ ਮੰਨੂ ਇਹ ਦਾਦਾ ਸਾਹਿਬ ਨੂੰ ਆਉਂ ਵੀ ਜਾਇਆ ਹਾਂ ਉਹ ਇਸ ਕਰਕੇ ਨਾ ਐਵੇਂ ਆ ਛੱਡਿਆ ਭੁੰਦੇ ਯਾਰਾ ਮੈਂ ਕਿਹਨੇ ਮੇਰੇ ਘਰ ਤੇ ਲਾਜੋ ਪੂਰੀ ਲਾਈਨ ਬਣ ਕੇ ਉਹ ਪਰਮਾ ਹੈ ਆਮਾ ਦੀ ਪਾਰਟੀ ਦਾ ਜਿਹਨੇ ਅੰਮੰਨੇ ਐ ਐਮਐਲ ਕਿੱਤੇ ਆ ਬੰਮੇ ਜਿੱਤੇ ਆ ਤੇ 13 0 ਕਰਨਾਲ ਜਿੱਦੇ ਪਹੁੰਚਿਆ ਯਾਰ ਮਾਨਤੇ ਛੜੇ ਮੈਂ ਮਾਜੇ